ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ Ambarsaraala ਜੀ। ਅੱਜ ਅਸੀਂ ਆਏ ਹਾਂ ਜੀ ਡਿੰਪਲ ਕੇ ਘਰ। ਡਿੰਪਲ ਦੇ ਚਾਚੇ ਦੇ ਬੇਟੇ ਦਾ ਹੈਗਾ ਹੈ ਅੱਜ ਹੈਪੀ ਵਾਲਾ ਬਰਥਡੇ। ਤੇ ਆਹ ਵੇਲੋ ਨਵੂ ਨੀ ਵੀਡੀਓ ਬਣਾ ਦੇ ਇਹਦੀ। ਇਹ ਕੀ ਹੁੰਦਿਆ ਵਾ?
ਆਪਣੀਆਂ ਵਾਲੀਆਂ ਦਿਖਾ ਰਹੀ ਹੈ।
ਅੱਛਾ, ਵਾਲੀਆਂ ਵਿਖਾਉਂਦੀ ਆ। ਨਵੂ ਦੀਆਂ ਵਾਲੀਆਂ ਵੇਖੋ, ਮੈਂ ਵਿਖਾ ਦਿੰਦਾ ਇੱਥੇ ਖਲੋ।
ਹੋ ਗਈ।
ਆਹ ਜੀ ਨਵੂ ਦੀਆਂ ਵਾਲੀਆਂ। ਤੇ
ਵਾਲੀਆਂ ਕਿੱਥੋਂ ਪਾਈਆਂ? ਇਹ ਦਾਦੂ ਨੇ ਗਿਫਟ ਕੀਤੀ।
ਸਾਡੀ ਭਾਬੀ ਵੀ ਤਿਆਰ ਹੋ ਕੇ ਆ ਗਈ ਆ। ਵੇਖੋ, ਆਪਣੇ ਵਿਕਟਰ ਭਾ ਦਾ ਹੈਗਾ ਆ ਜੀ ਹੈਪੀ ਬਰਥਡੇ ਤੇ ਵਿਕਟਰ ਭਾਈ ਆ ਸਾਹਮਣੇ ਬੈਠੇ ਆ ਜੀ। ਹਾਂਜੀ ਵਿਕਟਰ ਭਾਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਆਪਣੇ ਜਨਮ ਦਿਨ ਤੇ?
ਵਧੀਆ ਜੀ ਭਾਈ, ਬਹੁਤ ਵਧੀਆ ਨੇ।
ਸਾਰਿਆਂ ਨੇ ਵਿਸ਼ ਕਰਤੀ ਆ?
ਹਾਂਜੀ, ਕਰਤੀ ਕਰਤੀ।
ਅੱਛਾ ਜੀ। ਵਿਕਟਰ ਭਾਈ ਦੇ ਆਏ ਆ ਜੀ ਨਾਨਕਿਆਂ ਤੋਂ ਵੀ ਸਾਰੇ ਗੈਸਟ ਅੰਦਰ ਬੈਠੇ ਆ, ਸਤਸੰਗ ਚੱਲਦਾ ਪਿਆ ਅੰਦਰ ਜੀ। ਆ ਦੇਖੋ, ਉਹ ਸਾਹਮਣੇ ਨਾਨੀ ਜੀ ਬੈਠੇ ਹੋਏ ਨੇ ਤੇ ਪ੍ਰਭੂ ਦਾ ਗੁਣਗਾਨ ਚੱਲ ਰਿਹਾ ਆ। ਤੇ ਵਿਕਟਰ ਭਾਈ, ਕੇਕ ਕਦੋਂ ਕੱਟਣਾ ਹੈ?
ਕੇਕ ਬਸ ਜਦੋਂ ਸੈਕਸ਼ਨ ਖਤਮ ਹੋ ਗਿਆ, ਨਾਲ ਹੀ ਕੇਕ ਕੱਟ ਦੇਣਾ।
ਅੱਛਾ, ਕੇਕ ਕਿਹੜਾ ਬਣਾਇਆ?
ਹਾਂਜੀ।
ਕਿਟ ਕੈਟ ਕੇਕ ਬਣਾਇਆ?
ਹਾਂਜੀ ਹਾਂਜੀ।
ਵਿਕਟਰ ਭਾਈ ਦਾ ਕੇਕ ਵੇਖਣ ਵਾਲਾ, ਬਹੁਤ ਸ਼ਾਨਦਾਰ ਵਿਕਟਰ ਭਾਈ ਨੇ ਕੇਕ ਬਣਾਇਆ ਵਾ। ਤੇ ਹੁਣ ਜਦੋਂ ਵਿਕਟਰ ਭਾਈ ਕੇਕ ਕੱਟਣਗੇ, ਤੁਹਾਨੂੰ ਵਿਖਾਉਂਦੇ ਆ ਜੀ ਕੇਕ ਵੀ। ਬਹੁਤ ਆਪਣੇ ਭਰਾ ਦੇ ਜਨਮ ਦਿਨ ਤੇ ਆਈ ਆ ਤੇ ਵੇਖੋ ਲੱਗੀ ਭਾਂਡੇ ਮਾਂਜਣ ਤੇ। ਡਾਹ ਤਾਂ ਭਾਂਡੇ ਮਾਂਜਣ ਤੈਨੂੰ ਹੈਂ?
ਉਹਨਾਂ ਨੇ ਨਹੀਂ ਡਾਇਆ, ਮੈਂ ਆਪਣੀ ਮਰਜ਼ੀ ਨਾਲ
ਹਾਂ, ਮਰਜ਼ੀ ਨਾਲ ਲੱਗੀ ਆ। ਕਿਆ ਬਾਤ ਹੈ। ਰਾਸ਼ਨ ਪਾਣੀ ਚੱਕ ਲੈਣਾ ਸੀ।
ਛਕ ਲਿਆ। ਦੋ ਸਮੋਸੇ ਖਾਦੇ ਮੈਂ।
ਠੀਕ ਹੈ। ਉਹ ਭਾਬੀ, ਤੂੰ ਵੀ ਖਾ ਲੈਣਾ ਸੀ ਰਾਸ਼ਨ ਪਾਣੀ।
ਖਾ ਲਿਆ।
ਠੀਕ ਹੈ।
ਹੁਣ ਭਰਾ ਦੇ ਜਨਮ ਦਿਨ।
ਇਹ ਅੰਦਰ ਸਤਸੰਗ ਹੁੰਦੇ ਆ ਜੀ। ਵਿਸ਼ਾਲ ਭਾਈ ਇੱਧਰ ਸੁੱਤੇ ਆ। ਕੀ ਹੋ ਗਿਆ ਭਾਜੀ? ਉਸਤਾਦ ਜੀ, ਕੀ ਹੋਇਆ ਜੇ? ਨੀਂਦ ਆਉਂਦੀ ਆ? ਕਿਉਂ, ਕੀ ਹੋ ਗਿਆ? ਹੈਂ? ਉਹ ਬੋਲਦੇ ਨਹੀਂ, ਕੀ ਹੋ ਗਿਆ? ਠੀਕ ਜੇ? ਵਿਕਟਰ ਬਹਾਦਰ ਕੇਕ ਬੜਾ ਸ਼ਾਨਦਾਰ ਹੈ। ਟੋਪੀ ਚੈੱਕ ਕਰੋ ਵਿਕਟਰ ਭਾਈ ਦੀ। ਕਿਉਂ, ਵੇਖੋ ਜੀ, ਅੰਦਰ ਰਸ਼ ਹੋ ਗਿਆ ਹੈ ਜੀ ਜ਼ਿਆਦਾ ਤੇ ਵਿਸ਼ਾਲ ਭਾਈ ਬਹਿਣ ਨਹੀਂ ਦੇ ਅੰਦਰ।
ਓਏ ਜੋਤੀ, ਇੱਕ ਕਾਲੀ ਪਲੇਟ ਫੜਾਈ, ਕਾਲੀ ਚਮਚ।
ਡੀਜੇ ਲਾ ਦੇ, ਡੀਜੇ ਲਾ ਦੇ।
ਫੋਟੋ ਲੈ ਲਾ ਗਾੜੀ ਬਈ ਇਹ ਦੰਦ ਤੋਂ।
ਓਹੋ।
ਚੱਲ ਝੂਠੇ ਕਿਸੇ ਜੋ ਨਹੀਂ ਤੇ ਸੱਤਵੇਂ ਚੱਲੂ ਕਰਨਾ ਬਾਬਾ। ਹਾਂ, ਸੱਤਵੇਂ ਭਗਵਾਨ ਵਰਤਾਨ ਸੁਲਾ ਨੇ ਓਏ ਸਾਲ ਦੱਸਣ ਦੀ ਆ ਤੈਨੂੰ। ਤੂੰ ਟ੍ਰੇਨ ਬੈਠ ਥੋੜ।
ਕਿਉਂ, ਕੀ ਹੋ ਗਿਆ? ਮੈਂ ਤੇ ਮੈਂ ਚੌਥੀ ਮੈਂ ਤੇਰੀ ਕਲਾਸ ਫਸਟ ਨਹੀਂ, ਤੇਰੀ ਅਸੀਂ ਦੋਨੇ ਸੇਮ ਸੇਮ, ਕਿਉਂਕਿ ਤੂੰ ਵੀ ਫਸਟ, ਮੈਂ ਵੀ ਫਸਟ, ਫਿਰ ਅਸੀਂ ਦੋਨੇ ਸੇਮ। ਨਾਲੇ ਤੂੰ ਕਿੰਨੇ ਸਾਲ ਦਾ ਹੈ?
ਦੀ ਮੰਮਾ ਡਿੰਪਲ ਤੇ ਡਿੰਪਲ ਦੀ ਮੰਮਾ ਰੋਟੀਆਂ ਲਾਉਂਦੇ ਹੋਏ। ਡਿੰਪਲ ਨੇ ਕਿਹਾ ਮੇਰੀ ਮੰਮੀ ਕੱਲੀ ਲੱਗੀ ਆ, ਤੇ ਮੰਮੀ ਕਹਿੰਦੀ ਡਿੰਪਲ ਕੱਲੀ ਲੱਗੀ ਆ। ਦੋਵੇਂ ਫਿਰ ਇੱਕ ਦੂਜੇ ਦਾ ਸਾਥ ਦੇਣ ਆਈਆਂ ਰੋਟੀਆਂ ਲਾਉਣ ਦੀਆਂ। ਕਿਆ ਦੋ ਦੋ ਤਵੇ ਰੱਖ ਕੇ ਬੈਠੀਆਂ। ਮਸਾਲਾ ਆਪਣਾ ਜੀ ਰੈਡੀ ਹੋ ਗਿਆ ਹੈ ਜੀ, ਬੇਸਨ ਆਪਾਂ ਘੋਲ ਲਿਆ, ਚਿਕਨ ਵੀ ਆਪਣਾ ਧੁੱਪ ਗਿਆ ਆ, ਤੇ ਹੁਣ ਆਪਾਂ ਤੇਲ ਵੀ ਆਪਣਾ ਗਰਮ ਹੋ ਗਿਆ ਹੈ ਤੇ ਚੈੱਕ ਕਰਦੇ ਆ ਜੀ ਥੋੜਾ ਜਿਹਾ ਪਹਿਲਾਂ। ਤੇਲ ਆਪਣਾ ਗਰਮ ਹੋ ਗਿਆ ਹੈ ਜੀ ਤੇ ਚਿਕਨ ਹਲੇ ਹੁਣੇ ਹੀ ਮਤਲਬ ਗਰਮ ਧੋ ਕੇ ਲਿਆਂਦਾ ਵਾ, ਸੌਰੀ।
ਥੋੜਾ ਜਿਹਾ।
ਤੇ ਥੋੜਾ ਜਿਹਾ ਚਿਕਨ ਭਾਈ ਨੇ ਚੰਗੀ ਤਰ੍ਹਾਂ ਨਹੀਂ ਧੋਤਾ, ਬਾਕੀ ਚਲੋ ਕੋਈ ਗੱਲ ਨਹੀਂ। ਇਹ ਵਿਸ਼ਾਲ ਭਾਈ ਨੇ ਧੋਤਾ ਹੈ, ਨਹੀਂ ਅਸੀਂ ਆਪਾਂ ਧੋਈਏ ਤੇ ਚਾਰ ਪੰਜ ਵਾਰੀ ਧੋ ਲਈਦਾ ਹੈ।
ਇਹ ਫਿਰ ਇਹਨਾਂ ਦੇ ਕਾਲੇ ਕੰਮ।
ਮਸਾਲੇ ਜਿਹੜੇ ਇੱਕ ਇੱਕ ਸਿੰਗਲ ਸਿੰਗਲ ਪੀਸ ਕਰਕੇ ਆਪਾਂ ਡਿਪ ਕਰਕੇ ਬਣਾਵਾਂਗੇ। ਤੇਲ ਆਪਣਾ ਆਲਰੇਡੀ ਗਰਮ ਹੋ ਗਿਆ ਵਾ, ਚੈੱਕ ਕਰਦੇ ਹਾਂ। ਬਿਸਮਿਲ੍ਲਾ ਰਹਿਮਾਨ।
ਕੀ ਬਾਤ ਹੈ।
ਬੁੱਗਾ ਲੈ ਫੁੱਫੜ ਦਾ, ਬੁੱਗਾ ਲੈ ਫੁੱਫੜ ਦਾ,
ਤੇਲ ਆਪਾਂ ਕਾਫੀ ਦੇਰ ਦਾ ਮਤਲਬ ਰੱਖਿਆ ਹੈ ਜੀ ਗਰਮ ਕਰਨ ਲਈ, ਤੇ ਗਰਮ ਹੋ ਗਿਆ ਆ।
ਫੁੱਫੜ ਦਾ ਬੁੱਗਾ ਲੈ।
ਆਹ ਦਿਖਾਇਓ।
ਸੈਮੂ ਨੂੰ ਖਵਾ ਪਹਿਲਾਂ ਲੈਗ ਪੀਸ,
ਇਹ ਲੈਗ ਪਾਇਆ ਵਿੱਚ।
ਹਾਂਜੀ, ਲੈਗ ਪਾਇਆ ਜੀ।
ਪਹਿਲੇ ਸੈਮੂ ਨੂੰ ਖਵਾ ਲੈਗ ਪੀਸ।
Very good.
ਚੀਜ਼ ਨਹੀਂ ਲੱਗਣੀ।
ਇੱਧਰ ਓਏ ਸਾਈ ਓਏ,
ਮੇਰੀ ਗੱਲ ਸੁਣੋ, ਉਧਰ ਮੰਮੀ ਨੇ ਤਾਂ ਲੈਗ ਲੈਗ ਹੀ ਰੱਖੇ ਹੋਏ ਉਹਦੇ 'ਚ।
ਚਾਰ ਲੈਗ ਰੱਖੇ ਮੰਮੀ ਨੇ।
ਕਲਰ ਦੇਖੋ ਜੀ ਕਿੰਨਾ ਵਧੀਆ ਆਇਆ ਵਾ। ਅਸੀਂ ਇਹਨੂੰ ਦੋ ਵਾਰੀ ਤਲਾਂਗੇ, ਪਹਿਲਾਂ ਇੱਕ ਵਾਰੀ ਤਲ ਲਿਆ ਵਾ, ਅਸੀਂ ਇਹਨੂੰ ਫਿਰ ਦੁਬਾਰਾ ਫੇਰ ਤਲਾਂਗੇ ਇਹਨੂੰ ਠੰਡਾ ਕਰਕੇ, ਕਿਉਂਕਿ ਇਹਦੀ ਚੰਗੀ ਤਰ੍ਹਾਂ ਜਿਹੜੀ ਇਹਦੀ ਪਕਾਈ ਅੰਦਰੋਂ ਹੋ ਜੇ। ਸਾਈਡ ਤੇ ਰੱਖੀ ਜਾਵਾਂਗੇ ਆਪਾਂ।
ਕੱਚਾ ਭੁੰਨਾ ਜਿਹਾ ਕਰ ਲਿਆ ਹੋਣਾ।
ਹਾਂਜੀ, ਇਹ ਕੱਚਾ ਭੁੰਨਾ ਹੋ ਜਾਂਦਾ ਨਾ ਇਸ ਤਰ੍ਹਾਂ। ਇੱਕ ਇੱਕ ਡਿੱਪ ਹੀ ਕਰਾਂਗੇ ਵੀ ਜਾਂ ਤਾਂ ਕਿ ਜਿਹੜਾ ਵਧੀਆ ਤਰ੍ਹਾਂ ਹੋ ਜੇ।
ਅੱਛਾ।
ਤੇ ਜਿਹੜੇ ਛੋਟੇ ਛੋਟੇ ਪੀਸ ਆ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਪਾ ਲਾਂਗੇ ਬਾਅਦ ਵਿੱਚ। ਤੇ ਵਿਕਟਰ ਭਾ ਦਾ ਜਨਮ ਦਿਨ ਸੀ ਨਾ ਅੱਜ, ਤੇ ਚਿਕਨ ਅਸੀਂ ਪਹਿਲਾਂ ਦੁਪਹਿਰੇ ਬਣਾਇਆ ਸੀ ਚਿਕਨ, ਉਹ ਥੋੜਾ ਗ੍ਰੇਵੀ ਵਾਲਾ ਬਣਾਇਆ ਸੀ ਤੇ ਉਹ ਆਪਾਂ ਛਕ ਲਿਆ।
ਓਕੇ। ਹਾਂ।
ਤੇ ਬਾਅਦ ਚੋਂ ਘਰ ਦੇ ਕਹਿੰਦੇ ਕਿ ਹੁਣ ਚਿਕਨ ਪਕੌੜਾ ਤੁਸੀਂ ਕੱਢੋ, ਕਹਿੰਦੇ ਤੂੰ ਸਵਾਦ ਬਣਾਉਣਾ। ਮੈਂ ਕਿਹਾ ਚਲੋ ਜੀ ਆਪਾਂ ਫਿਰ ਟਰਾਈ ਮਾਰ ਲੈਂਦੇ ਚਿਕਨ ਪਕੌੜੇ ਦੀ।
ਹੂੰ। ਆ ਵੇਖੋ ਭਾਜੀ ਹੈ ਇਹਨਾਂ ਦਾ ਬਰਥਡੇ।
ਸਤਿ ਸ਼੍ਰੀ ਅਕਾਲ ਜੀ।
ਵਿਕਟਰ ਭਾਈ ਨੂੰ ਪੁੱਛੋ ਠੀਕ ਆ?
ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਹੈ।
ਉਲਟੀਆਂ ਠੀਕ ਹੈ ਨਾ?
ਠੀਕ ਹੈ ਜੀ।
ਠੀਕ ਹੈ।
ਕੀ ਇਹ ਕੱਚ ਤੋਂ ਹੁੰਦੇ?
ਪਾਣੀ 'ਚ।
ਫੇਰ ਵੇਖ।
ਤੇ ਬੰਦ ਕਰ, ਪੋਜ਼ ਕਰ ਦਿਓ।
ਚਾਚਾ ਜੀ ਨੇ।
ਨਾਲ ਸਕੰਜੀ ਬਣਾ ਰਹੇ ਆ।
ਚਾਚਾ ਜੀ ਸਕੰਜਵੀ ਬਣਾਉਂਦੇ ਆ।
ਖੰਡ
ਹੈਂ?
ਯਾਰ, ਮੈਂ ਵੀ ਕੋਲਾਂ।
ਕਿੱਧਰ ਕੇ ਮੀਟਰ? ਨਹੀਂ ਨਹੀਂ, ਪਰੇ ਹੱਥ ਕਰ।
ਕਿੰਨੇ ਪੀਣਾ?
ਇਹ ਆਡੀਅੰਸ ਦੇਖ ਰਹੀ ਬਾਰੀ ਥਾਣੀ।
ਬਾਰੀ ਥਾਣੀ ਵੀ ਆਡੀਅੰਸ ਵੇਖ ਰਹੀ ਆ ਹਾਲੇ ਬਣਾਉਂਦੇ ਹੋਏ।
ਕੀ
ਓਏ ਉਹ ਫਰਿੱਜ ਦੇ ਜਾਮ, ਉਹ ਕਾਲੀ ਮਿਰਚ ਬੜੀ ਮਾੜੀ ਉੱਤੇ ਪਾਈ ਆ।
ਤੂੰ ਵੀ ਪੀਣਾ ਵਾ?
ਪਸੀਨਾ ਕਿੰਨਾ ਆ ਗਿਆ, ਕਿੰਨਾ ਕੁ ਆਇਆ ਪਸੀਨਾ? ਤੇ ਮੈਨੂੰ ਵੀ ਲੱਗਣ ਦੇਣਾ ਵਾ ਸਾਰਾ।
ਬਹੁਤ ਆ। ਹੁਣ ਪੌਣਾ ਦਈਏ ਕਿ ਤੋਲੀਆ ਦਈਏ?
ਇਹ ਕੁਛ ਨਹੀਂ ਚਾਹੀਦਾ ਹਲੇ, ਕੁਛ ਨਹੀਂ ਚਾਹੀਦਾ ਹਲੇ।
ਫੜ ਫੜ ਫੜ।
ਮੈਂ ਕਿਹਾ ਇੱਕੋ ਵਾਰੀ ਕੱਢ ਲਈ, ਫਿਰ ਮਾਂ ਏਸੀ 'ਚ ਬਹਿ ਕੇ ਖਾਵਾਂਗੇ।
ਹੂੰ।
ਕਿਹੜੇ ਅਸੀਂ ਜੇ?
ਸਾਰੇ ਪਾ ਲਾਂਗੇ ਜੀ, ਪੀਸ ਰਹਿ ਗਏ ਆ ਛੋਟੇ ਛੋਟੇ, ਸਾਰੇ ਇੱਕੋ ਵਾਰੀ ਘੋਲ ਲਾਂਗੇ।
ਰਾਤ ਦੇ ਡੈਡੀ ਕਿੱਥੇ? ਵਿਸ਼ਾਲ ਕਿੱਥੇ ਗਿਆ?
ਨਿੱਕੇ ਨਿੱਕੇ ਪੀਸ ਸਾਰੇ ਇੱਕੋ ਵਾਰੀ ਬਣਾ। 1.5 ਕਿਲੋ ਚਿਕਨ ਹੀ ਸਾਰਾ, ਕਿਉਂਕਿ ਦੁਪਹਿਰੇ ਸਾਰਿਆਂ ਨੇ ਚਿਕਨ ਵਗੈਰਾ ਖਾਧਾ ਹੋਇਆ ਵਾ। ਤੇ ਬਸ ਅਸੀਂ ਹੁਣ ਸ਼ੁਗਲ ਮੇਲਾ ਹੀ ਕਰਨ ਲੱਗੇ ਆ ਜੀ ਚਿਕਨ ਪਕੌੜਾ ਬਣਾ ਕੇ। ਇਹ ਮੈਨੂੰ ਮੇਰੀ ਟਰਾਈ ਲੈਣ ਦੇ ਅਸਲ 'ਚ ਵੀ ਤੈਨੂੰ ਜਾਚ ਹੈ ਕਿ ਨਹੀਂ ਭਲਾ ਜਾਚ।
ਪ੍ਰਾਹੁਣਾ ਚੌਂਕੇ ਚੜਾਇਆ ਕਿ ਗੱਲ ਕਾਦੀ
ਹਾਂ, ਇਹਨਾਂ ਨੂੰ ਪ੍ਰਾਹੁਣਾ ਚੌਂਕੇ ਚੜਾਇਆ।
ਆ। ਕਿੱਕਾ ਜੀ ਸਾਡਾ ਆ, ਕਿੱਕਾ ਭੱਜ ਗਿਆ।
ਆਲਾ ਬਹੁਤ
ਕਿੱਕੇ ਇੱਧਰ ਵੇਖ।
ਜ਼ਿਆਦਾ ਨਹੀਂ।
ਡੈਡੀ ਨੂੰ ਬੁਲਾ ਨੂੰ ਕਾ ਪੀਓ।
ਕਈਆਂ ਹੁਣ ਅਸੀਂ ਪੀਵਾਂਗੇ ਜੀ ਨਿੰਬੂ ਪਾਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
ਲੱਸੇ ਲਾ ਫੜ।
ਚਾਚਾ ਜੀ ਨੇ ਨਿੰਬੂ ਪਾਣੀ ਬਣਾਇਆ ਸੀ।
ਇੱਧਰ ਵੀ ਬਣਾ ਫਿਰ।
ਬਸ ਕਮਲ ਇਹ ਆ ਡਾਮਣੇ।
ਰਸਗੁੱਲੇ ਖਾਓਗੇ ਮਿੱਠੇ?
ਇਹ ਵਿਕਟਰ ਦੇ ਬਰਥਡੇ ਦੇ ਰਸਗੁੱਲੇ ਬਚੇ ਸੀ ਤੇ ਅਮਨ ਹੁਣ ਕੰਮ ਤੋਂ ਆਇਆ।
ਉਹ ਅਸੀਂ ਅਮਨ ਭਾਈ ਨੂੰ ਦੇਤੇ ਆ।
ਆ ਚਾਰ ਪੀਸ ਬਚੇ ਆ, ਇਹ ਖਾ ਲੱਗਾ ਹੁਣ ਮੈਂ।
ਚੱਲ ਇਹਨਾਂ ਨੂੰ ਮਿਲਣਾ ਚੱਲ।
ਗਾਇਸ, ਤੁਸੀਂ ਵੀ ਖਾ ਲਓ ਏਦਾਂ।
ਕਿੱਥੇ ਗਿਆ ਵਿਸ਼ਾਲ?
ਗਾਇਜ਼, ਲੱਛਾ ਵੀ ਨਿੰਬੂ ਪਾਣੀ ਪੀ ਰਿਹਾ ਹੈ। ਗਾਇਜ਼, ਲੱਛਾ ਤੇ ਨਿੰਬੂ ਪਾਣੀ ਪੀ ਕੇ ਕੰਬ ਚੁੱਕਿਆ।
ਪੀਣਾ ਪਾਣੀ ਤੂੰ ਨਿੰਬੂ?
ਨਾ, ਮੈਂ ਰੋਟੀ ਖਾਧੀ, ਮੈਂ ਰਸਗੁੱਲਾ ਖਾਧਾ।
ਗਾਇਜ਼, ਦੱਸੋ ਕਿੱਦਾਂ ਦਾ ਨਿੰਬੂ ਪਾਣੀ?
ਇਹਨੂੰ ਦੇ ਦੋ ਫੜਾਤਾ ਹੈ।
ਹੈਲੋ, ਨਿੰਬੂ ਪਾਣੀ ਕਿੱਦਾਂ ਦਾ?
ਵਧੀਆ।
ਉਹ ਅੰਦਰ ਗਿਆ ਤਾਂ ਨਹੀਂ ਕਰਦਾ।
ਕਿੱਕਾ
ਸਾਡੇ ਤੂੰ ਸਾਜ ਦਾ ਗਲਾਸ ਫੜਦਾ, ਉੱਥੇ ਪਾ ਦੇਣਾ ਤੈਨੂੰ।
ਪੀਨੀ ਕਿੱਕਾ।
ਬਾਏ ਬਾਏ ਕਰ ਦੇ, ਬਾਏ ਬਾਏ।
ਹੈਲੋ ਗਾਇਸ ਕੇ।
ਹੈਲੋ ਗਾਇਸ,
ਇਹ
ਆਓ ਆਂਦਾ।
ਕਿੱਕਾ ਕਹਿੰਦਾ ਉਹ ਖਾਣਾ ਮੈਂ ਚਿਕਨ, ਆਪਾਂ ਨਹੀਂ ਦੇਣਾ ਤੈਨੂੰ।
ਬਾਏ ਕਰ ਦੇ,
ਚੱਲ ਹੈਲੋ ਕਰ ਦੇ।
ਹੈਲੋ ਕਰ ਦੇ।
ਚਾਚੂ ਕਿੱਥੇ? ਪਾਪਾ ਕਿੱਥੇ? ਅਮਨ ਪਾਪਾ ਆ ਬੱਲੇ। ਮੰਮਾ
ਉਹਨੇ ਖਾ
ਸਾਇਨ ਦਾ ਤੇ ਬਹੁਤ ਪਸੀਨਾ ਆਇਆ ਹੋਇਆ।
ਗਲਾਸ ਧੋਣੇ।
ਕੋਈ ਗੱਲ ਨਹੀਂ, ਹੁਣ ਦੀ ਪ੍ਰਾਹੁਣਾ ਚੌਂਕੇ ਚੜਾਇਆ ਵਾ, ਪਸੀਨਾ ਤੁਸੀਂ ਲਿਆ ਕੇ ਛੱਡਣਾ ਸੀ, ਬਦਲੇ ਲੈਣ ਦੇ।
ਪੂਰੇ ਕਰੋ। ਮੈਂ ਇਹ ਵੀ ਬਣਾਉਣੀ ਨਾ। ਉਹ ਉੱਥੇ ਮੀਟ ਵਾਲੇ ਭਾਂਡੇ ਪਏ, ਉਹ ਧੋ ਦੋ, ਫੜਾਓ। ਏਦਾਂ ਹੀ ਬਣਾਉਣੀ।
ਹਾਂ, ਹੁਣ ਕੱਟ ਦੇ।
ਬੜੇ ਤੁਹਾਨੂੰ ਹੀ ਖਾਣੇ ਪੈਣੇ, ਤੁਸੀਂ ਖਾਣੇ ਆ।
ਕਲਰ ਦੇਖੋ ਜੀ ਕਿੱਡਾ ਸ਼ਾਨਦਾਰ ਆਇਆ ਪਕੌੜਿਆਂ ਦਾ। ਪਕੌੜੇ ਆਪਣੇ ਸਾਰੇ ਹੋ ਗਏ ਆ ਜੀ। 1.5 ਕਿਲੋ ਬਸ ਚਿਕਨ ਹੈਗਾ ਸੀ, ਕਿਉਂਕਿ ਦੁਪਹਿਰੇ ਵੀ ਸਾਰਿਆਂ ਨੇ ਖਾਧਾ ਹੀ। ਬਸ ਸ਼ੁਗਲ ਮੇਲਾ ਕਰਨੇ ਆ। ਇਹ ਬਸ ਥੋੜਾ ਜਿਹਾ ਰਹਿ ਗਿਆ ਵਾ, ਆਪਣੇ ਕੋਲ ਸਾਰਾ ਮਟੀਰੀਅਲ ਹੋ ਗਿਆ ਖਤਮ। ਹੁਣ ਥੋੜਾ ਜਿਹਾ ਮਸਾਲਾ ਬਣਿਆ ਪਿਆ ਵਾ, ਥੋੜੇ ਆਪਾਂ ਬਣਾਵਾਂਗੇ ਪਿਆਜ਼ ਵਾਲੇ। ਤੇ ਦੇਖੋ ਗਰਮੀ ਨਾਲ ਕੀ ਹੋ ਗਿਆ ਵਾ, ਪਸੀਨਾ ਬਹੁਤ ਜ਼ਿਆਦਾ ਆਇਆ। ਤੁਹਾਨੂੰ ਪਤਾ ਗਰਮੀ 'ਚ ਬਹਿਣਾ ਬਹੁਤ ਔਖਾ ਹੁੰਦਾ ਵਾ। ਜਿਹੜਾ ਮਸਾਲਾ ਬਚਿਆ ਹੈ ਜੀ, ਉਹਦੇ ਵਿੱਚ ਅਸੀਂ ਪਿਆਜ਼ ਬਣਾ ਲਏ, ਪਿਆਜ਼ਾਂ ਵਾਲੇ ਪਕੌੜੇ ਖਾਵਾਂਗੇ। ਤੇ ਬਾਕੀ ਜਿਹੜੇ ਪਕੌੜੇ ਹੁਣ ਪਹਿਲਾਂ ਆਪਾਂ ਥੋੜੇ ਕੱਚੇ ਭੁੰਨੇ ਕੱਢ ਲਏ ਸੀ, ਹੁਣ ਇਹਨਾਂ ਨੂੰ ਦੁਬਾਰਾ ਫੇਰ ਕਰਾਂਗੇ, ਤਲਾਂਗੇ ਕਿ ਜਿਹੜਾ ਜੋ ਵੀ ਅੰਦਰੋਂ ਮਾੜਾ ਮੋਟਾ ਇਹ ਕੱਚਾ ਰਹਿ ਗਿਆ ਹੋਵੇ ਤੇ ਚੰਗੀ ਤਰ੍ਹਾਂ ਫਰਾਈ ਹੋ ਜੇ, ਅੰਦਰ ਤੱਕ ਜਿਹੜੀ ਇਹਦੀ ਪਕਾਈ ਹੋ ਜੇ।
ਸਾਜਨ ਨੂੰ ਆ ਦੇ ਮਸਾਲਾ ਤੇ ਥਾਲੀ 'ਚ ਉਹ ਭਰਾ ਨੂੰ।
ਇਹ ਉਹਨਾਂ ਦੇ ਹੀ ਆ।
ਚੈੱਕ ਕਰੋ ਜੀ, ਕਿੱਡਾ ਜ਼ਬਰਦਸਤ ਆਇਆ ਜੀ।
ਫੜਾ ਦੇ। ਹੁਣ ਕਹ ਪਾਣੀ ਭਰ ਲਿਆ, ਬਰਫ਼ ਪਾ ਦੂੰਗੀ ਮੈਥੋਂ।
ਤੇ ਹੁਣ ਰਹਿ ਗਏ ਆ ਜੀ ਆਪਣੇ ਪਿਆਜ਼ਾਂ ਦੇ ਪਕੌੜੇ ਥੋੜੇ ਜਿਹੇ ਬਸ। ਇਹ ਬਸ ਥੋੜੇ ਜਿਹੇ ਪਕੌੜੇ ਰਹਿ ਗਏ ਆ, ਆ ਵੀ ਨਿਕਲ ਹੀ ਗਏ ਆ।
ਸਾਰਿਆਂ ਦੀ ਜਾਣ ਕੇ ਕਰਨੀ ਜਾ।
ਤੇ ਹੁਣ ਆਪਾਂ ਚੈੱਕ ਕਰਾਉਂਦੇ ਆ ਜੀ ਚਾਚਾ ਜੀ ਨੂੰ ਵੀ ਕੀ ਇਹਨਾਂ ਦੀ ਪੋਜੀਸ਼ਨ ਆ, ਕੀ ਗੱਲਬਾਤ ਆ। ਇਹ ਹੈਗੇ ਆ ਜੀ ਆਪਣੇ ਚਿਕਨ ਪਕੌੜਾ ਤੇ ਇਹ ਥੋੜੇ ਜਿਹੇ ਆਪਾਂ ਪਿਆਜ਼ਾਂ ਦੇ ਕੱਢੇ ਆ। ਤੇ ਹੁਣ ਚਾਚਾ ਜੀ ਨੂੰ ਚੈੱਕ ਕਰਾਉਂਦੇ ਆ। ਕਰੋ ਚਾਚਾ ਜੀ ਚੈੱਕ ਜਰਾ।
ਯਾਰ, ਆ ਫੜ ਯਾਰ, ਇੱਕ ਪੀਸ ਤੂੰ ਦਾ,
ਇਹ ਇੱਕ ਵੀ ਵਿੱਕੂ ਭਾ ਚੈੱਕ ਕਰੇਗਾ।
ਇੱਕ ਪੀਸ ਮੇਰਾ, ਬਸ। ਲਓ ਬਾਜੀ, ਬਾਕੀ ਤੁਹਾਡਾ ਹੀ ਕੰਮ।
ਆ ਚੈੱਕ ਤੇ ਕਰੋ ਤੁਸੀਂ। ਹਾਂਜੀ, ਲੂਣ ਮਿਰਚ ਦੀ ਕੀ ਪੋਜੀਸ਼ਨ ਆ?
ਰੋਕਿਓ, ਸੌਸ ਵੀ ਲਿਆਈ ਮੈਂ।
ਉਹ ਸੌਸ ਵੀ ਹੈਗੀ ਆ। ਹਾਂਜੀ ਉਸਤਾਦ ਜੀ।
ਠੀਕ ਹੈ ਕੰਮ।
ਐਦਾਂ
ਓਕੇ।
ਸ਼ੋਰ ਹੈ ਜੀ, ਸਾਰਿਆਂ ਨੂੰ ਆ ਗਿਆ ਹੈ ਜੀ ਪਸੰਦ।
ਨਹੀਂ ਨਹੀਂ, ਠੀਕ ਹੈ ਕੰਮ।
ਫਾਈਨਲੀ ਆਪਾਂ ਘਰ ਆ ਗਏ ਆ ਜੀ ਤੇ ਅੱਜ ਬਰਥਡੇ ਹੀ ਵਿਕਟਰ ਭਾ ਦਾ ਤੇ ਬਹੁਤ ਮਜ਼ਾ ਆਇਆ। ਤੇ ਪਕੌੜੇ ਵੀ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਪਸੰਦ ਆਏ। ਚਾਚੀ ਜੀ ਨੇ ਵੀ ਖਾਧੇ, ਚਾਚੇ ਨੇ ਵੀ ਖਾਧੇ, ਸੈਮੂ ਨੇ, ਵਿਕਟਰ ਨੇ, ਸਾਰਿਆਂ ਨੇ ਖਾਧੇ। ਤੇ ਪਲੱਸ ਅਸੀਂ ਵੀ, ਮੈਂ ਤੇ ਡਿੰਪਲ ਨੇ ਖਾਧੇ, ਬਾਕੀ ਜਾਣਿਆਂ ਨੇ ਨਹੀਂ ਖਾਧੇ ਕਿਉਂਕਿ ਅੱਜ ਹੈਗਾ ਸੀ ਸੰਡੇ। ਤੇ ਸੰਡੇ ਉਹ ਨਾ ਜਦ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਆ ਤੇ ਐਤਵਾਰ ਨਹੀਂ ਮਤਲਬ ਚਿਕਨ ਵਗੈਰਾ ਖਾਂਦੇ। ਉੱਦਾਂ ਅਦਰ ਡੇ ਹੋਵੇ ਤੇ ਫਿਰ ਖਾ ਲੈਂਦੇ ਆ ਚਿਕਨ ਵਗੈਰਾ। ਤੇ ਚਿਕਨ ਬਹੁਤ ਟੇਸਟੀ ਬਣਿਆ ਸੀ ਜਿਹੜਾ ਆਪਾਂ ਚਿਕਨ ਪਕੌੜਾ ਬਣਾਇਆ ਸੀ।
ਤੁਸੀਂ ਵੀ ਗਾਇਸ ਕਹਿੰਦੇ ਹੋਣੇ ਵੀ ਇਹਨਾਂ ਦੇ ਬਰਥਡੇ ਆਉਂਦੇ ਕਿਤੇ, ਪਰ ਸਾਡੇ ਇਹਨਾਂ ਦੇ ਸਾਰੇ ਦੇ ਅਗਸਤ ਚ ਹੀ ਹੈ।
ਤੇ ਇਹ ਮਹੀਨੇ 'ਚ ਨਾ, ਇਹ ਮਹੀਨੇ 'ਚ ਕਾਫੀ ਜਾਣਿਆਂ ਦੇ ਬਰਥਡੇ ਹੈਗੇ ਆ। ਤੇ ਡਿੰਪਲ ਦਾ ਵੀ ਐਸੇ ਮਹੀਨੇ ਹੀ, ਚਾਚਾ ਜੀ ਦਾ ਵੀ ਐਸੇ ਮਹੀਨੇ ਹੀ, ਵਿਕਟਰ ਦਾ ਵੀ ਐਸੇ ਮਹੀਨੇ ਹੀ, ਵਿਕਟਰ ਦੇ ਭਰਾ ਦਾ ਵੀ ਐਸੇ ਮਹੀਨੇ ਹੀ। ਕਾਫੀ ਬੱਚਿਆਂ ਦੇ ਜਨਮ ਦਿਨ, ਮਤਲਬ ਬੱਚਿਆਂ ਦੇ ਵੀ, ਵੱਡਿਆਂ ਦੇ ਵੀ, ਸਾਰਿਆਂ ਦੇ ਐਸੇ ਮਹੀਨੇ ਆਏ ਆ ਜਨਮ ਦਿਨ।
ਸਾਡੇ ਹੋਰ ਦੋ ਬੱਚੇ, ਉਹਨਾਂ ਦਾ ਵੀ ਮਾੜਾ।
ਤੇ ਬਾਕੀ ਸਾਡੇ ਹੋਰ ਦੋ ਛੋਟੇ ਬੱਚੇ ਹੈਗੇ, ਉਹਨਾਂ ਦਾ ਵੀ ਇਸੇ ਮਹੀਨੇ ਹੀ ਆ ਜਨਮ ਦਿਨ। ਤੇ ਜਿੱਦਾਂ ਜਿੱਦਾਂ ਜਿੰਨਾ ਜਿੰਨਾ ਦਾ ਜਨਮ ਦਿਨ ਆਏਗਾ, ਜੋ ਜੋ ਅਸੀਂ ਸੈਲੀਬ੍ਰੇਟ ਕਰਾਂਗੇ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਬਾਕੀ ਅੱਜ ਦਾ vlog ਇੰਨਾ ਹੀ, ਮਿਲਦੇ ਹਾਂ ਜੀ ਨੈਕਸਟ vlog ਦੇ ਵਿੱਚ। ਤੇ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, subscribe ਕਰਨਾ। ਤੇ ਆਪਣੇ ਘਰ ਨਵੂ ਵੀ ਆਪਣੇ ਘਰ ਆ ਗਈ ਆ। ਨਵੂ ਜਿੱਦ ਕਹਿੰਦੇ ਕਿ ਮਾਸੀ ਕੋਲ ਜਾਣਾ ਹੈ, ਤੇ ਨਵੂ ਵੀ ਆਈ ਆ। ਹੈਲੋ ਕਰ ਨਵੂ, ਇੰਨੇ ਗੁੱਸੇ ਨਾਲ।
ਕਰ ਲਓ ਹੈਲੋ ਕਰ।
ਹੈਲੋ।
ਤੇ ਲੱਛਾ ਵੀ ਨਾਲ ਆਇਆ ਵਾ ਕਿਉਂਕਿ ਕੱਲ ਜਨਮ ਅਸ਼ਟਮੀ ਹੈ ਤੇ ਜਨਮ ਅਸ਼ਟਮੀ ਤੇ ਛੁੱਟੀ ਹੈ ਇਹਨਾਂ ਨੂੰ, ਤੇ ਇਹ ਤਾਂ ਕਰਕੇ ਆਏ ਹੋਏ ਆ।
ਹੈਲੋ।
ਤੇ ਚੱਲ ਗੁੱਡ ਨਾਈਟ ਬੋਲਦੇ ਫਿਰ ਨਵੂ।
Good night.
Good night.